ਲਓ ਜੀ, ਨਵੀਂ ਅਪਡੇਟ ਦੇ ਨਾਲ ਆਪਾਂ ਹਾਜ਼ਰ ਹਾਂ। ਦੁਪਹਿਰ ਦਾ ਸਮਾਂ ਹੋ ਚੁੱਕਿਆ ਤੇ ਮੌਸਮ ਖੁਸ਼ਗਵਾਰ ਬਣਿਆ ਹੋਇਆ ਤੇ ਕੰਧਾਂ ਵੀ ਆਪਣੀਆਂ ਤਕਰੀਬਨ ਤਕਰੀਬਨ ਚਾਰ ਚਾਰ ਫੁੱਟ ਉੱਚੀਆਂ ਹੋ ਚੁੱਕੀਆਂ ਨੇ ਤੇ ਕੰਮ ਆਪਣਾ ਪੂਰਾ ਜ਼ੋਰਾਂ 'ਤੇ ਚੱਲ ਰਿਹਾ। ਆਹ ਦੇਖੋ, ਪਾਸੇ ਆਸੇ ਦਾ ਵਿਊ ਤੁਹਾਨੂੰ ਦਿਖਾਉਣੇ ਆ। ਮੌਸਮ ਬਹੁਤ ਵਧੀਆ ਬਣਿਆ ਹੋਇਆ, ਧੁੱਪ ਨਿਕਲੀ ਹੋਈ ਹੈ ਸ਼ਾਨਦਾਰ। ਲਓ ਜੀ, ਆ ਦਿਖਾਉਂਦੇ ਆ ਤੁਹਾਨੂੰ ਇੱਕ ਵਿਊ। ਆਪਣੇ ਸਾਹਮਣੇ ਬਾਰਾਂ ਵਜੇ ਦੀ ਝੀਲ ਜਾ ਰਹੀ ਹੈ, ਜਿਹੜੀ ਕਿ ਆਪਾਂ ਨੂੰ ਪਿਛਲੇ ਸੱਤਰ ਸਾਲਾਂ ਦੇ ਵਿੱਚ ਅਕਾਲੀਆਂ ਅਤੇ ਕਾਂਗਰਸੀਆਂ ਦੀ ਇਹ ਦੇਣ ਹੈ। ਇਹ ਝੀਲ ਦਾ ਆਨੰਦ ਅਸੀਂ ਰੋਜ਼ ਮਾਣਦੇ ਹਾਂ। ਬਹੁਤ ਵਧੀਆ ਇੱਥੋਂ ਖੁਸ਼ਬੂ ਆਉਂਦੀ ਹੈ ਅਤੇ ਇਹ ਪਿਛਲੀਆਂ ਸਰਕਾਰਾਂ ਦੀ ਦੇਣ ਹੈ। ਲਓ ਜੀ, ਸ਼ਾਮ ਦਾ ਟਾਈਮ ਆ ਅਤੇ ਮਿਸਤਰੀ ਸਾਹਿਬ ਸਾਹਮਣੀ ਕੰਧ 'ਤੇ ਆ ਗਏ ਨੇ ਅਤੇ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਾਂਗੇ ਅਤੇ ਮਿਲਦੇ ਹਾਂ ਜਲਦੀ ਨਵੀਂ ਅਪਡੇਟ ਦੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ ਅਤੇ ਚੈਨਲ ਨੂੰ Subscribe ਕਰੋ, Like Share ਵੀ ਕਰੋ ਅਤੇ ਤਾਂ ਕਿ ਜਾਂ ਸਾਡਾ ਹੌਸਲਾ ਵੱਧ ਸਕੇ, ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਹੋਰ ਵੀ ਲੈ ਕੇ ਹਾਜ਼ਰ ਹੁੰਦੇ ਰਹੀਏ। ਜਿਹੜੇ ਜਿਹੜੇ ਵੀਰਾਂ ਨੂੰ ਵੀਡੀਓ ਵਧੀਆ ਲੱਗਦੀ ਹੈ, ਕਿਰਪਾ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਇਸ ਪ੍ਰਕਾਰ ਦੀਆਂ ਜਾਂ ਕੋਈ ਹੋਰ ਕਿਸੇ ਤਰੀਕੇ ਦੀ ਵੀਡੀਓ ਤੁਹਾਨੂੰ ਚਾਹੀਦੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਉਸ ਤਰ੍ਹਾਂ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।